ਮੁੰਡਾ। ਚਿੱਤ ਘਊ ਮਊ ਹੋ ਜਾਂਦਾ ਚੰਦਰਾ ਜਦੋਂ ਪ੍ਰਸ਼ਾਦ ਖਾਈਦਾ। ਉਹ ਚਿੱਤ ਘਊ ਮਊ ਹੋ ਜਾਂਦਾ ਚੰਦਰਾ ਜਦੋਂ ਪ੍ਰਸ਼ਾਦ ਖਾਈਦਾ। ਮੈਨੂੰ ਘਰ ਵਿੱਚ ਬਾਬਾ ਜੀ ਇਹ ਗੁਫਾ ਦਿਸਦੀ ਜਦੋਂ ਪਹਿਲਾ ਲੱਡੂ ਖਾਈਦਾ। ਮੈਨੂੰ ਘਰ ਵਿੱਚ ਬਾਬਾ ਜੀ ਇਹ ਗੁਫਾ ਦਿਸਦੀ ਜਦੋਂ ਪਹਿਲਾ ਲੱਡੂ ਖਾਈਦਾ।
ਮੇਰੇ ਸਾਲ ਦੀ ਅੰਬਰਤਾ ਵਿੜਕ ਬਣੀ ਬੈਠੀ ਐ ਯੋਧੀ ਬਣੀ ਐ ਠੁੱਕ ਦੀ।
ਇਹ ਕਿੱਥੋਂ ਆ ਗਿਆ?
ਤੂੰ ਕਹਿੰਦੀ ਮੇਰੇ ਮੂੰਹ 'ਚ ਸਾਲੇ ਨੇ ਹੇਕਾਂ ਮੇਰੇ ਸਾਲੇ ਦੇ ਸੜਕ ਤੱਕ ਸੁਣਦੇ ਨੇ ਤੇਰੇ ਉੱਥੇ।
ਇਹ ਤਾਂ ਭਾਬੀ ਸਮਾਨ ਪਾ ਲੈ ਸਮਾਨ।
ਚੌਰੀ ਕੀ ਕਰੀ ਜਾਂਦੇ ਇਹ?
ਭਾਈ ਪਨੀਰੀ ਲਾਉਣੀ ਆ, ਪਨੀਰੀ।
ਪੰਜੀਰੀ ਦਰ ਲਾਉਣੇ ਆਹ ਕੰਜਰਖਾਨਾ ਕੀ ਕਰਕੇ ਗੀਤ ਗਈਆਂ ਅਸੀਂ ਤੇ ਬਣੇ ਨੇ ਜੁੜ ਗਈਆਂ ਤਾਰਾਂ ਨਾਲੇ ਹੋਰ ਦਿਲ ਦੀਆਂ
ਸ਼ਬਦ ਸੀ ਨਰਾਲੇ ਬਾਬੇ ਦੇ ਸ਼ਬਦ, ਨਰਾਲੇ ਬਾਬੇ ਦੇ ਸ਼ਬਦ ਗਾਉਣੇ ਆ, ਪੰਜੀਰੀ ਬਣਾਉਣੀ ਆ ਨਰਾਲੇ ਬਾਬੇ ਵਾਸਤੇ, ਡੇਰੇ ਲੈ ਕੇ ਜਾਣੀ ਆ ਨਰਾਲੇ ਬਾਬੇ ਵਾਸਤੇ।
ਹੈ।